ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬੈੜ ਤਾਜੀ ਸੂਈ ਹੈ, ਇੱਕ ਬਈ ਮੱਝ ਆ ਟੌਪ ਬਰੀਡ ਦੀ ਤੋਕੜ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਵੀਰੇ ਜੇਠੂ ਦਾ ਰਹਿੰਦਾ ਆਪਣਾ।
ਹੂੰ ਹੂੰ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਆ ਬਾਈ?
ਆ ਬਸ ਘੰਟਾ ਕੀ ਹੋਇਆ ਸੂਈ ਨੂੰ।
ਘੰਟਾ ਕਿਉਂ। ਬੱਚਾ ਕੀ ਹੈ ਬਾਈ?
ਬੱਚੀ ਹੈ ਡਾਕਟਰ।
ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬਹੁਤ ਚੰਗੀ ਹੈ ਡਾਕਟਰ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਨਾੜੂਆ ਨੂੜੂਆ ਨਾਲ ਹੀ ਆ। ਤੇ ਜੇਰ ਪੈ ਗਈ?
ਜੇ ਰਹੇ ਪੈਣ ਡਾਕਟਰ ਪੈਣ ਵਾਲੀ ਹੈ, ਜੇ ਹਜੇ ਬੈਠੀ ਨਹੀਂ ਨਾ। ਆ ਬਸ ਘੰਟੇ ਤੋਂ ਵੀ ਘੱਟ ਹੀ ਹੋਊ ਟਾਈਮ ਹਜੇ।
ਠੀਕ ਆ।
ਜੇ ਤਾਂ ਜਦੋਂ ਬਹਿ ਗਈ ਪੈ ਜੂ, ਚੱਲੀ ਵੀ ਹੈ ਜੇਰ ਤਾਂ।
ਹੂੰ ਬੌਲਾ ਬੌਲਾ ਕੱਢੇ ਬਾਈ?
ਬੋਲਾ ਚਾਰ ਕਿਲੋ ਕੱਢਤਾ ਤੂੰ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਜਾਤ ਬਰੀਡ ਬਹੁਤ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਬਾਕੀ ਥਾਂ ਤੁਹਾਨੂੰ ਬਹੁਤ ਚੰਗਾ ਡਾਕਟਰ ਸਾਡਾ।
ਹਾਂ ਸੂਈ ਸਵਾਈ ਆ, ਬੱਚਾ ਮਗਰ ਬੱਚੀ, ਬੱਚੀ ਕੁਆਲਿਟੀ ਵਾਲੀ ਆ, ਬੈੜ ਵੀ ਬਹੁਤ ਚੰਗੀ ਆ। ਤੋਰਾ ਤਾਰਾ ਚੈੱਕ ਕਰੋ ਕਰਮ ਵਾਲੀ ਦਾ ਬਹੁਤ ਚੰਗਾ। ਆਰਡਰ ਦੇਖੋ ਜੀ, ਪੰਡ ਵਰਗਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆ, ਠੰਡੀ ਸੀਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਬਾਕੀ ਠੰਡੀ ਠੰਡੀ ਬਹੁਤ ਆ ਡਾਕਟਰਾਂ ਨੇ, ਲੱਤ ਸੜ ਨਹੀਂ ਕਰਦੀ। ਲੈ ਲੈ ਗੱਬਣ ਥੱਲੇ ਬਹਿ ਕੇ ਧਾਰਾ ਮਾਰਦੇ ਭਣਾ ਹੀ ਬੈਠੀ
ਕਿਆ ਬਾਤ ਹੈ। ਲੈ ਭਵਾਂ ਦੀ ਬਾਈ ਕਹਿੰਦਾ ਪੁੱਠੇ ਪਾਸੇ ਬਹਿ ਗਿਆ ਬਾਈ, ਐਂ ਧਾਰਾ ਮਾਰਦੇ।
ਲੈ।
ਚਵਾਈ ਦੇਖੋ ਲੈ, ਚਵਾਈ ਕਿਆ ਬਾਤ ਹੈ ਯਾਰ ਹਨਾ, ਚਵਾਈ ਬੜੀ ਚੰਗੀ ਆ ਬਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਠੰਡੀ ਸੀਲ ਕਰਮ ਵਾਲੀ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ, ਵਾਸਤਾ ਹੀ ਨਹੀਂ ਕਰਮ ਵਾਲੀ।
ਡਾਕਟਰ ਮੂੰਹ ਮਾ ਬਹੁਤ ਸੁਨੱਖਾ, ਬਾਕੀ ਭਲਾ ਭਲੂਣ ਕਹਿ ਕੇ ਵੇਚਦੇ, ਆਪਾਂ ਦੂਜਾ ਰਹਿ ਜਾਂਦਾ ਦੂਜੇ ਸੂਏ ਕਹਿਣਾ, ਪਰ ਚਾਹੇ ਭਲੂਣ ਕਹਿ ਕੇ ਵੇਚਦੇ।
ਸਹੀ ਗੱਲ, ਠੀਕ ਆ ਬਾਈ, ਠੀਕ ਹੈ ਬਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਫੋਨ ਤੇ ਹੋਈ ਡਾਕਟਰ।
ਜਾਇਜ਼ ਹੀ ਹੋਊ?
ਹਾਂ, ਹੋਊਗਾ ਜਾਏ ਜੀ।
ਠੀਕ, ਮੁੱਲ ਆ ਜਿਹੜਾ ਇਹਦਾ ਬਾਈ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਬਾਕੀ ਬੱਚੀ ਬਹੁਤ ਚੰਗੀ ਆ ਡਾਕਟਰ ਮਗਰ।
ਹਾਂ ਬੱਚਾ ਬੱਚੀ, ਬੱਚੀ ਬਹੁਤ ਚੰਗੀ ਆ, ਫਰੰਟ ਫਰੰਟ ਬਹੁਤ ਚੰਗਾ, ਕੁਆਲਿਟੀ ਚੰਗੀ ਆ।
ਬਾਕੀ ਗਾਣਾ ਥਾਂ ਤੁਹਾਨੂੰ ਦਿਖਾ ਦੇ ਡਾਕਟਰ, ਥਾਂ ਤੁਹਾਨੂੰ ਬਹੁਤ ਚੰਗਾ ਹੈ।
ਹੂੰ ਬਰਡ ਬਹੁਤ ਚੰਗੀ ਆ। ਕਿੰਨਾ ਦੁੱਧ ਦੀ ਦੂ ਇੱਕ ਐਸਟੀਮੇਟ ਆ?
ਡਾਕਟਰ ਭਲੂਣ ਨੇ ਉੱਨੀ ਕਿਲੋ ਕੱਢਿਆ ਐਤਕੀ, ਵੀਹ ਕਿਲੋ ਦਾ ਖੁੱਲੇ ਕੱਢੂ ਗਰਮੀ ਦੇ ਹਿਸਾਬ ਨਾਲ, ਜੇ ਠੰਡ ਹੁੰਦੀ ਵੱਧ ਕੱਢ ਦਿੰਦੀ।
ਠੀਕ ਆ। ਹੂੰ ਸਹੀ ਗੱਲ, ਸਹੀ ਗੱਲ ਆ ਬਈ, ਰੰਗ ਰੂਪ ਚੰਗਾ, ਆਰਡਰ ਚੰਗਾ ਤੇ ਬੱਚਾ ਬੱਚੀ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕਰਮ ਵਾਲੀ ਨੇ, ਹਿੱਲਣਾ ਤਾਂ ਹੈ ਹੀ ਨਹੀਂ।
ਬਾਕੀ ਠੰਡੀ ਠੁੰਡੀ ਡਾਕਟਰ ਲੈ, ਠੰਡੀ ਠੁੰਡੀ ਬਹੁਤ ਆ ਲੈ। ਬਾਕੀ ਲੇਵਲ ਉੱਪਰ ਦਿਖਾ ਦੇ ਲੈ, ਥਾਂ ਤੋਂ ਬਹੁਤ ਚੰਗਾ।
ਲੈ ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਿਆ, ਕਿਆ ਬਾਤ।
ਲੈ ਲੈ ਭਲਾ ਹੀ ਡਾਕਟਰ ਥੱਲੇ ਬੈਠਾ ਰਹੇ ਕਹਿੰਦੇ ਲੈ, ਪੁੱਠੇ ਪਾਸੇ ਦੀ ਬਹਿ ਜਾ ਭਾਵੇਂ ਲੈ।
ਹੂੰ ਕਹਿਣਾ ਕੁਛ ਨਹੀਂ ਕਰਮ ਵਾਲੀ, ਸਹੀ ਗੱਲ ਆ। ਅੱਗੇ ਵੀਰੇ ਮੱਝ ਬਾਰੇ, ਤੋਕੜ ਗੱਭਣ, ਕਿਹੜਾ ਸੂਆ ਸੂਈ ਵੀ,
ਇਹ ਤੋਕੜ ਗੱਬਣਾ ਡਾਕਟਰ ਬਾਈ। ਇਹ ਭਲੂਣ ਸੂਈ ਵੀ ਹੁਣ ਦੂਜਾ ਸੂਏ ਨੂੰ ਗੱਬਣਾ ਡਾਕਟਰ।
ਕਿੰਨੇ ਟਾਈਮ ਦੀ ਬਾਈ?
ਇਹ ਪੰਜ ਮਹੀਨਿਆਂ ਦੀ ਗੱਬਣਾ, ਜਮਾ ਓਕੇ, ਜਿਹੜਾ ਮਰਜ਼ੀ ਡਾਕਟਰ ਦਾ ਨਾਲ ਲਿਆਵੇ।
ਚੈੱਕ ਪਾਸ ਆ ਬਾਈ? ਦੁੱਧ ਕਿੰਨਾ ਹੋ?
ਦੁੱਧ ਹੁਣ ਡਾਕਟਰ ਤਿੰਨ ਕਿਲੋ ਦੁੱਧ ਤਾਂ ਡਰਾਈ ਮੰਨ ਤੂੰ, ਉਹ ਥਾਣੀ ਦਿਖਾਉਂਦੀ ਆ ਹੁਣ ਤਾਂ।
ਡਰਾਈ ਮਾਰ। ਹੂੰ ਕੱਦ ਫੁੱਲ ਆ ਨਾ ਯਾਰ ਬਾਈ, ਫੁੱਲ ਕੱਦ ਆ, ਜਿੰਨਾ ਕਹਿ ਦੂੰ ਉਹਨਾਂ ਕੱਦ ਆ, ਰਾਜੀ ਵੀ ਫੁੱਲ ਆ।
ਬਾਕੀ ਝੋਟੀ ਵੱਡੀ ਬੁੱਢੀ ਬਹੁਤ ਡਾਕਟਰ ਲੈ, ਮੇਰੇ ਬਰਾਬਰ ਆਉਂਦੀ ਹੈ ਜਮੂ। ਲੈ ਮੇਰੇ ਜਮਾ ਮੇਰੇ ਖੜੇ ਦੇ ਜਮਾ ਸਿਰ ਦੇ ਬਰਾਬਰ ਆਉਂਦੀ ਹੈ ਡਾਕਟਰ। ਲੈ ਚੌੜੀ ਚੂੜੀ ਬਹੁਤ ਆ ਝੋਟੀ।
ਸਹੀ ਗੱਲ ਆ ਲੈ ਬਾਈ। ਹਾਂ ਕੱਦ ਫੇਸ ਦਿਖਾ ਬਾਈ, ਨੀਲੀ ਰਾਵੀ ਹੈ ਨਾ?
ਲੀਲੀ ਦਾ ਵੀ ਡਾਕਟਰ। ਹਾਂ,
ਨੀਲੀ ਰਾਵੀ ਆ, ਫੇਸ ਬੜਾ ਚੰਗਾ ਬਾਈ, ਸਿੰਗ ਕੁਆਲਿਟੀ ਚੰਗੀ ਆ। ਤੋਰ ਦੋ ਮੜੀ, ਥਣ ਨੇੜ ਤੋਂ ਚੈੱਕ ਕਰਵਾਨੇ।
ਤੋਰ ਦਿੰਦੇ।
ਤਿੰਨ ਕੁ ਲੀਟਰ ਦੁੱਧ ਬਾਈ ਦਾ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ ਗਾਈਆਂ ਨਾਲ ਦੀ ਜਮਾ ਡਾਕਟਰ।
ਹੂੰ ਕਹਿਣਾ ਕੁਛ ਨਹੀਂ ਹੈ ਨਾ ਗਰਮ।
ਹਰਿਆਣੇ ਦੀ ਝੋਟੀ ਆ ਡਾਕਟਰ, ਆਪਣੀ ਪੰਜਾਬ ਵਾਲੀ ਨਹੀਂ ਇਹ।
ਠੀਕ ਆ। ਹੂੰ ਫੁੱਲ ਕੱਦ ਆ ਬਾਈ, ਨੀਲੀ ਰਾਵੀ ਬਰੀਡ ਚ ਪੈਂਦੀ ਆ ਤੇ ਸਿੰਗ ਸੁੰਗ ਬਹੁਤ।
ਬਾਕੀ ਉੱਤੋਂ ਚੌੜੀ ਚੂੜੀ ਬਹੁਤ ਆ ਝੋਟੀ।
ਅੱਛਾ, ਹੂੰ, ਠੀਕ ਆ,
ਤਾਜੀ ਝੋਟੀ ਇੱਕ ਸੱਠ ਦੀ ਆਪਾਂ ਲੈ ਲਾਂਗੇ ਡਾਕਟਰ। ਇਹਦਾ ਭਲੂਣ ਦਾ ਵੀ ਇੱਕ ਸੱਠ ਲਾਉਂਦੇ ਸੀ ਆਪਾਂ ਨੂੰ।
ਠੀਕ ਹੈ ਵੀਰੇ।
ਹਾਂ,
ਹੂੰ, ਤੋਰਾ ਤਾਰਾ ਚੰਗਾ, ਕਮਾਲ ਆ, ਫੁੱਲ ਕੱਦ ਆ ਜਿੰਨਾ ਕਹਿ ਦੋ, ਰਾਜੀ ਰੂਜੀ ਵੀ ਫੁੱਲ ਆ।
ਵੱਡੀ ਬੁੱਢੀ ਬਹੁਤ ਆ ਡਾਕਟਰ, ਚੌੜੀ ਚੂੜੀ ਬਹੁਤ ਆ ਉੱਤੋਂ ਝੋਟੀ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਡਾਕਟਰ ਸੱਤਰ ਹਜ਼ਾਰ ਰੁਪਇਆ, ਪੈਂਹਠ ਦੀ ਦੇ ਦਾਂਗੇ ਜੇ ਸਨੋਈ ਆ ਪੈਂਹਠ ਦੀ।
ਸੱਤਰ ਹਜ਼ਾਰ ਰੁਪਿਆ ਮੁੱਲ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਬਾਈ।
ਐਡੀ ਝੋਟੀ ਅੱਸੀ ਪਚਾਸੀ ਦੀ ਵੀ ਹੋਣੀ, ਆਪਣੇ ਮੁੱਲ ਤੈਨੂੰ ਪਤਾ ਜਾਈ ਹੈ ਡਾਕਟਰ, ਅੱਸੀ ਪਚਾਸੀ ਬੜਾ ਨਹੀਂ।
ਹੂੰ, ਮੁੱਲ ਜਮਾ ਜਾਇਜ਼ ਆ ਝੋਟੀ ਦੇ ਹਿਸਾਬ ਨਾਲ। ਸਮੀ ਪਲੀ, ਰਾਜੀ ਰੂਜੀ ਫੁੱਲ ਆ, ਕੱਦ ਵਿੱਦ ਫੁੱਲ ਆ।
ਇੱਕ ਸੱਠ ਦੀ ਆ ਉਹ ਆਪਣਾ ਕਰ ਲਿਆ, ਅੱਜ ਸਾਈ ਰੱਖ ਲਿਆ ਆਪਣੀ ਹਜ਼ਾਰ ਰੁਪਏ ਵਿੱਚ।
ਠੀਕ ਆ।
ਕੋਈ ਬੰਦਾ ਲੈ ਕੇ ਆਉਂਦਾ ਇੱਕ ਸੱਠ ਦੀ ਉਦੋਂ ਆਪਾਂ ਲਿਆਵਾਂਗੇ,
ਹੂੰ, ਸੂਣ ਵਾਲੀ ਬਾਈ ਕਹਿੰਦਾ ਇੱਕ ਸੱਠ ਦੀ ਲੈ ਲਾਂਗੇ। ਅੱਜ ਦੀ ਘੜੀ ਇਹਦਾ ਮੁੱਲ ਸੱਤਰ ਹਜ਼ਾਰ, ਪੈਂਹਠ ਦੀ ਦੇ ਦੋਗੇ ਹਨਾ?
ਸੱਤਰ ਜਾਂ ਪੈਂਹਠ ਦੀ ਦੇ ਦਾਂਗੇ।
ਠੀਕ ਆ ਬਾਈ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਓ।
ਬਾਕੀ ਬੈੜ ਵੀ ਡਾਕਟਰ ਬਹੁਤ ਚੰਗੀ ਆ, ਲੈ ਠੰਡੀ ਬਹੁਤ, ਮੇਨ ਗੱਲ ਠੰਡੀ ਦੀ ਆ। ਲੈ ਲੈ ਥੱਲੇ ਬੈਠਾ ਰਹਿ ਬੈਠ ਲੈ।
ਹਾਂ, ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਨਿਆਣਾ ਪਾਉਣ ਦੀ ਲੋੜ, ਕੋਈ ਬੱਚਾ ਲਾਉਣ ਦੀ ਧਾਰਾਂ ਧੂਰਾਂ ਬਹੁਤ ਚੰਗੀਆਂ, ਲੇਵਾ ਸਾਫ ਆ।
ਬਾਕੀ ਲੇਵਾ ਬੜਾ ਸਾਫ ਆ ਡਾਕਟਰ, ਲੇਵਾ ਦਿਖਾ ਦੇ ਮਾਰ ਕੇ ਬਈ। ਲੈ ਲੈ ਤਾਂ ਤੂੰ ਹਾਂ ਹੋਰ ਬਥੇਰਾ ਕਰੂਗੀ।
ਬਾਕੀ ਢਿੱਲਾਂ ਢੁੱਲਾਂ ਪਈਆਂ ਨੇ, ਆਪ ਹੋਰ ਵੀ ਤਿਆਰ ਕਰ ਲਓ ਸੂਣ ਤੱਕ। ਧੰਨਵਾਦ ਬਾਈ।